ਇਹਦਾ ਨਾਂ ਗੁਰਵਿੰਦਰ ਸਿੰਘ। ਅਸੀਂ ਤੇ ਸੰਮਾ ਸੰਮਾ ਕਹਿੰਦੇ ਆ।
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ, ਹਾਂਜੀ। ਇਹ ਮਾਤਾ ਜੀ ਨੇ ਉਹਨਾਂ ਦੇ ਐਡਾ ਕਮਾਊ ਪੁੱਤ ਸੀਗਾ ਵੀ ਜਿਹਦਾ ਕੋਈ ਹਿਸਾਬ ਨਹੀਂ, ਦੋ ਬੱਚਿਆਂ ਦਾ ਪਿਓ। ਤੇ ਇਹ
ਕੀ ਗੱਲ ਹੋਈ ਜੀ?
ਭੈਣ ਜੀ, ਆ ਕਾਕੇ ਗਾ ਕੇ ਗੱਲ, ਇੱਧਰ ਆ ਕਾਕੇ, ਦੱਸ ਗੱਲ, ਦੱਸ ਗੱਲ, ਦੱਸ ਸਾਰੀ ਗੱਲ।
ਭਾਈ, ਇਹਨਾਂ ਨੇ ਬੁਲਾਇਆ ਸਾਨੂੰ, ਇਹਨਾਂ ਨੇ ਵੜਤਾ ਬੜੇ ਸਾਰੇ ਭਰਾਵਾਂ ਨੂੰ।
ਨਿਹੱਥਿਆਂ ਦੇ ਉੱਤੇ ਵਾਰ ਕਰਕੇ ਇਹਨਾਂ ਨੇ ਬ- ਮਾਰ ਦਿੱਤਾ, ਇਹਨਾਂ ਦਾ ਭਰਾ ਮਾਰ ਦਿੱਤਾ। ਮੇਰਾ ਭਣੇਵਾਂ ਸੀਗਾ, ਮੇਰਾ ਭਣੇਵਾਂ ਸੀ।
ਗੱਲ ਕਰਨ ਲੱਗਾ, ਮੇਰੇ ਮੇਰੇ ਮਾਰਦੇ ਇਹਨਾਂ ਨੇ।
ਦਿੱਤਾ ਪੈਸਾ, ਪੈਸਾ ਬੋਲਦਾ, ਪੈਸਾ, ਪੈਸੇ ਚਾੜੇ, ਪੈਸੇ ਪੈਸੇ ਖਾਦੇ ਇਹਨਾਂ ਪੈਸੇ।
ਭਾਈ, ਉਹਨਾਂ ਦੇ ਕਿੰਨੇ ਕੇਸ ਹੈਗੇ ਨਾ, ਪਤਾ ਪੁਲਿਸ ਵਾਲਿਆਂ ਨੂੰ।
ਨਾਂ ਦੱਸ ਉਹਨਾਂ ਦਾ, ਨਾਂ ਦੱਸ।
ਭਾਈ ਹਰਮਿੰਦਰ ਸਿੰਘ ਮਿੰਟੂ, ਇੱਕ ਮੁੰਡਾ ਮੰਟੂ, ਇੱਕ ਕਾਲਾ ਭਰਾ ਉਹਦਾ ਰੁਪਿੰਦਰ ਸਿੰਘ, ਉਹਨਾਂ ਪਿਓ। ਹਾਂਜੀ, ਇਹ ਉੱਥੇ ਰੋਜੀ ਮੜ ਸਕੂਲ ਦੇ ਸ਼ਹੀਦ ਨਗਰ ਦੇ। ਇਹਨਾਂ ਦੀ ਦੁਕਾਨ ਹੈ ਅੰਤਰਜਾਮੀ ਕਲੋਨੀ 'ਚ ਜਿਹੜੇ।
ਕਿੰਨੇ ਬੰਦੇ ਜ਼ਖਮੀ ਹੋਏ ਸੀ?
ਭਾਈ, ਮੈਂ ਤਿੰਨੇ ਭਰਾਵਾਂ ਨੂੰ ਨੇ ਵੜਤਾ।
ਤੁਹਾਡੀ ਕੋਈ ਉਹਨਾਂ ਨਾਲ ਦੁਸ਼ਮਣੀ ਸੀ?
ਭਾਈ, ਪੈਸੇ ਲੈਣੇ ਸੀ, ਆਪ ਸੱਦਿਆ ਉਹਨਾਂ ਨੇ ਵੀ ਸਾਡਾ ਤੁਹਾਡਾ ਮਸਲਾ ਕਾ ਹੱਲ ਕਰਦੇ, ਆ ਜਾਓ। ਵੱਡੇ ਨੇ ਸੱਦਿਆ ਵਾ ਤਾਂ ਛੋਟੇ ਨੇ ਮਗਰੋਂ ਬ- ਬੰਦੇ ਲਿਆ ਗਏ ਨਾ, ਸਿੱਧਾ ਸੌ ਕਰਦੇ ਨੇ ਹਮਲੇ, ਸ਼ਰੇਆਮ ਦਾਤਰ ਮਾਰੇ ਸ਼ਰੇਆਮ। ਆਹ ਵੇਖੋ, ਆ ਵਿਖਾਉਂਦੇ ਵੇਖੋ, ਆਪਣਾ ਪਾਣੀ ਕੀ ਬਣਾਈ ਫਿਰਦੇ ਸਾਡੇ ਪਾਟੇ ਅਸੀਂ ਸਾਰੇ।
ਦੂਜੇ ਭਰਾ ਦੇ ਦੋ ਮਾਰੇ, ਹੱਡੀਆਂ ਤੋੜ
ਔਰ ਦੂਜਾ ਆਇਆ, ਉਹਦੇ ਵੇਖਿਓ, ਉਹਦੇ ਦੋ ਬੰਦੀਆਂ ਦਾਤਰ ਵੱਜੇ ਉਹਦੇ ਮੁੰ- ਭਰਾ ਨੇ ਕਿਹਨੇ ਮੇਰੇ ਦੇ ਆਲਾ ਜਿਹੜਾ ਆਈਸੀਯੂ ਦੇ
ਤੇ ਜਿੱਦਾਂ ਦੀ ਡੈਥ ਹੋਈ ਆ ਉਹਨਾਂ ਦੇ, ਮਤਲਬ ਇੱਥੋਂ ਦੋ ਪਾੜ ਪਾ ਕੇ ਤੇ ਉਹ ਤੇ ਵਿਚਾਰੇ ਵੀਹਾਂ ਦਿਨਾਂ ਬਾਅਦ ਖਤਮ ਹੋ ਗਏ। ਬਹੁਤ ਜ਼ਿਆਦਾ ਨੁਕਸਾਨ ਕੀਤਾ ਪਰਿਵਾਰ ਦਾ। ਨਾ ਮੰਗ ਕਰਦੇ ਅਸੀਂ ਵੀ ਦੋਸ਼ੀਆਂ ਨੂੰ ਸਜ਼ਾ,
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ ਜੀ?
ਇਨਸਾਫ ਉਹਨਾਂ ਬੰਦਿਆਂ ਨਹੀਂ।
ਇਨਸਾਫ ਦੀ ਮੰਗ ਕਰਦੇ ਆ।
ਅੱਜ ਉਹਨਾਂ ਦਾ ਭਰਾ ਪੂਰਾ ਹੋ ਗਿਆ ਇਹਨਾਂ ਦਾ ਨਾਲ ਅੱਜ ਆ ਗਈ ਨਾ ਉਹ ਸਾਡੇ ਨਾਲ ਗੱਲ ਕਰੋ ਆਣ ਕੇ।
ਹਾਂ, ਤੇ ਜਿੰਨੀ ਦੇਰ ਜਿੰਨੀ ਦੇਰ ਗ੍ਰਿਫਤਾਰੀ ਨਹੀਂ ਹੁੰਦੀ, ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਨਾ। ਮਤਲਬ ਉਹਨਾਂ ਦੀ ਗ੍ਰਿਫਤਾਰੀ ਚਾਹੀਦੀ ਸਾਨੂੰ, ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਉਨੀ ਦੇਰ। ਮਸਾਂ ਗੁਜ਼ਾਰਾ ਕਰਨ ਵਾਲਾ ਪਰਿਵਾਰ ਤੇ ਚੁੱਕ ਕੇ ਤੇ ਉਹਨਾਂ ਨੂੰ ਕ- ਕਰ ਦਿੱਤਾ ਆ, ਤੇ ਕਿੱਥੋਂ ਵਿਚਾਰੇ ਗੁਜ਼ਾਰਾ ਕਰਨਗੇ, ਕਿੱਥੋਂ?
ਉਹ ਦੂਜੇ।
ਵੇਨੀ ਆ ਭਲਾ।
ਵੀਹ ਤਰੀਕ ਨੂੰ ਜੀ, ਛੱਬੀ ਦੋ ਨੂੰ ਇੱਕ ਇੰਸੀਡੈਂਟ ਹੋਇਆ ਸੀਗਾ। ਦੋ ਤਰ੍ਹਾਂ ਵਿੱਚ ਲੜਾਈਆਂ ਹੋਈਆਂ ਸੀ। ਉਹਦੇ ਵਿੱਚ ਕੁਝ ਬੰਦੇ ਇੰਜਰਡ ਹੋਏ ਸੀ। ਉਹਦੇ ਵਿੱਚ ਇੱਕ ਬੰਦਾ ਕਾਫੀ ਸੀਰੀਅਸ ਸੀ, ਉਹ ਵੈਂਟੀਲੇਟਰ ਤੇ ਵੀ ਰਿਹਾ। ਅੱਜ ਉਹਦੀ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਅਸੀਂ ਉਸ ਦੇ ਸੰਬੰਧ ਦੇ ਵਿੱਚ ਅਸੀਂ ਡੀ ਡੀ ਆਰ ਨੰਬਰ ਅਸੀਂ ਬਵੰਜਾ ਨੰਬਰ ਪਾ ਕੇ ਤਿੰਨ ਸੌ ਦੋ ਯਾਨੀ ਕਿ ਇੱਕ ਸੌ ਤਿੰਨ ਬੀ ਐਨ ਐਸ ਦਾ ਵਾਧਾ ਕਰ ਦਿੱਤਾ ਜੀ। ਅਗਲੀ ਤਫਤੀਸ਼ ਜੋ ਵੀ ਸਾਡੀ ਟੀਮਾਂ ਅਤੇ ਲਾ ਵੀ ਦਿੱਤੀਆਂ ਹੋਈਆਂ, ਜਲਦ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ।
ਤੇ ਇਹ ਕੀ ਤੁਸੀਂ
ਸਰ ਜੀ, ਇਹ ਸਰਦਾਰ ਹਾਂਜੀ, ਸਾਡੀ ਸੈਟੀਸਫਾਈ ਹੋਈ ਹੈ ਜੀ।
ਸੈਟੀਸਫਾਈਡ ਜਿਹੜਾ ਤੋਂ?
ਸ- ਅਹ ਡਿਪਟੀ ਸਰ ਸਰਦਾਰ ਮਨਿੰਦਰ ਸਿੰਘ ਜੀ ਤੇ ਐਸਐਚਓ ਸਰ ਸੁਖਬੀਰ ਸਿੰਘ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਜਿਹੜੀ ਤਿੰਨ ਸੌ ਸੱਤ ਤੇ ਚਾਰ ਸੌ ਬਵੰਜਾ ਸਾਡੇ ਬੰਦਿਆਂ ਤੇ ਲੱਗੀ ਆ ਜੀ, ਅਸੀਂ ਉਹ ਕੈਂਸਲ ਕਰਵਾਵਾਂਗੇ। ਉਹਦੀ ਤਫਤੀਸ਼ ਕਰਕੇ ਤੇ ਉਹਨੂੰ ਕੈਂਸਲ ਕਰਵਾਵਾਂਗੇ।
ਅਸੀਂ ਤਿੰਨ ਸੌ ਦੋ ਤੋਂ ਵੱਡਾ ਕੋਈ ਜੁਰਮ ਨਹੀਂ ਹੈ ਜੀ।
ਤੇ ਤਿੰਨ ਸੌ ਦੋ ਬਿਲਕੁਲ ਜੀ।
ਅਸੀਂ ਪੂਰਾ ਪਾਣੀ ਵਾਂਗੂ ਸਾਫ਼ ਰੱਖਾਂਗੇ ਤਫਤੀਸ਼ ਨੂੰ, ਵੱਧ ਤੋਂ ਵੱਧ ਸਜ਼ਾ ਦਿਵਾਵਾਂਗੇ।
ਹਾਂਜੀ ਹਾਂਜੀ। ਤੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਗੇ, ਇਹ ਵਿਸ਼ਵਾਸ ਦਿਵਾਇਆ ਜੀ ਸਾਨੂੰ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਅਸੀਂ ਇਹਨਾਂ ਦੇ ਵਿਸ਼ਵਾਸ ਦੇ ਉੱਤੇ ਸਮਝੌਤਾ, ਅਸੀਂ ਹੁਣ ਡੈੱਡ ਬੋਡੀ ਲੈ ਕੇ ਚੱਲੇ ਹਾਂ,
ਉਹ ਤੇ ਆਪਣਾ ਮੋਰਚਾ ਚੁੱਕਣਗੇ?
ਚੁੱਕਣ ਲੱਗੇ ਆ ਜੀ, ਕਿਉਂ ਇਹਨਾਂ ਸਾਡੇ ਨਾਲ ਇਹ ਤਿੰਨ ਸੌ ਦੋ ਦਾ ਪਰਚਾ ਨਾਲ ਆ ਕਰਤਾ ਜੀ। ਠੀਕ ਹੈ ਜੀ। ਬਾਕੀ ਸਾਨੂੰ ਪਰਚੇ ਵਿਸ਼ਵਾਸ ਦਵਾਤਾ ਜੀ, ਆ ਜੋ ਵੀ ਤੁਹਾਨੂੰ ਦੱਸਿਆ ਵੀ ਪਰਚਾ ਕੈਂਸਲ ਕਰਨਗੇ ਸਾਡਾ, ਤਫਤੀਸ਼ ਕਰਕੇ ਸਾਰਾ ਕੈਂਸਲ ਉਹ ਕਰ ਪਰਿਵਾਰ ਨੂੰ ਉਹਦੇ ਬਣਦਾ ਇਨਸਾਫ ਦਿੱਤਾ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ।
Thank you.